ਦੋ ਚੀਜ਼ਾਂ ਨੇ। ਪਹਿਲੀ ਘਟੀਆ ਚੀਜ਼ ਸਭ ਤੋਂ ਇਹ ਸੀ ਵੀ ਲੋਕਾਂ ਦੀ ਪ੍ਰਾਪਰਟੀ, ਨਗਰ ਕੌਂਸਲ ਦੀ ਪ੍ਰਾਪਰਟੀ ਅਕਾਲੀ ਦਲ ਸਰਕਾਰ ਨੇ ਆਪਦੀ ਸਰਕਾਰ ਦੇ ਵਿੱਚ, ਆਪਦੀ ਪਾਵਰ ਦੇ ਵਿੱਚ, ਆਪਦੇ ਨਗਰ ਕੌਂਸਲ ਦੇ ਪ੍ਰਧਾਨ ਤੋਂ ਮਤਾ ਪਵਾ ਕੇ ਆਪਦੇ ਬੰਦਿਆਂ ਨੂੰ ਹੀ ਵੇਚਤੀ। ਪਹਿਲਾਂ ਤਾਂ ਉਹੀ ਗਲਤ ਆ। ਉਦੋਂ ਬਾਅਦ ਚਲੋ ਠੀਕ ਹੈ ਜੀ, ਤੁਸੀਂ ਵੇਚਤੀ, ਅਲੱਗ ਚੀਜ਼ ਆ, ਚਲੋ ਡਿਸਪਿਊਟ ਚੱਲ ਪਿਆ, ਤਾਂ ਤੁਸੀਂ ਕਮ ਸੇ ਕਮ ਨਗਰ ਕੌਂਸਲ ਸਾਫ਼ ਤਾਂ ਕਰ ਹੀ ਸਕਦੀ ਆ ਨਾ। ਅਸੀਂ ਤਿੰਨ ਵਾਰ ਲਗਭਗ ਜੇਸੀਬੀਆਂ ਭੇਜੀਆਂ, ਅਸੀਂ ਤਾਂ ਆਪਦੇ ਖਰਚੇ ਤੇ ਨਗਰ ਕੌਂਸਲ ਸਾਫ਼ ਕਰੂਗੀ, ਤਾਂ ਉਹ ਜਦੋਂ ਸਾਡੇ ਨਗਰ ਕੌਂਸਲ ਅਧਿਕਾਰੀ ਆਉਂਦੇ ਆ ਤਾਂ ਉਹਨਾਂ ਨੂੰ ਵੀ ਪਰਚਿਆਂ ਦੀਆਂ ਧਮਕੀਆਂ ਦੇ ਕੇ ਸਾਫ਼ ਵੀ ਨਹੀਂ ਕਰਨ ਦਿੰਦੇਗੇ। ਤਾਂ ਹੁਣ ਅਸੀਂ ਇਹਦੀ ਕਾਨੂੰਨੀ ਤਰੀਕੇ ਦੇ ਨਾਲ ਚੱਲਾਂਗੇ। ਜੇ ਕੋਈ ਬੰਦਾ, ਜਦੋਂ ਅਸੀਂ ਸਾਫ਼ ਸਫਾਈ ਕਰਾਂਗੇ ਇਹਨਾਂ ਦੋਵਾਂ ਤਿੰਨਾਂ ਚੀਜ਼ਾਂ ਦੀ, ਜੇ ਕੋਈ ਬੰਦਾ ਵਿੱਚ ਆਊਗਾ ਤਾਂ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਬੰਦਾ ਸਿੱਧਾ ਹੀ ਅਕਾਲੀ ਦਲ ਦੇ ਬੰਦੇ ਨੇ। ਅਕਾਲੀ ਦਲ ਇਹ ਚਾਹੁੰਦਾ ਵੀ ਜਿਹੜੇ ਦੋਵੇਂ ਤਿੰਨੇ ਛੱਪੜ ਨੇ ਸ਼ਹਿਰ ਦੇ ਵਿੱਚ, ਇਹ ਐਵੇਂ ਹੀ ਰਹਿਣ, ਇਹ ਸਾਫ਼ ਨਾ ਹੋਣ।